june 1984 ਦਾ ਘੱਲੂਘਾਰਾ, ਜਿਹੜਾ ਸਮੇਂ ਦੀ ਸਰਕਾਰ ਨੇ ਪੰਥ ਉੱਤੇ ਥੋਪਿਆ ਗਿਆ, ਜਿਸ ਦਾ ਮੁਕਾਬਲਾ ਕਰਨ ਵਾਸਤੇ ਬਾਬਾ ਏ ਕੌਮ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਤੇ ਉਹਨਾਂ ਦੇ ਮਰ ਜੀਵੜੇ ਸਾਥੀ ਆਪਣਾ ਆਪ ਕੁਰਬਾਨ ਕਰਕੇ ਡਿੱਗੀ ਹੋਈ ਪੱਗ ਨੂੰ ਸਿਰ ਤੇ ਰੱਖਦੇ ਨੇ, ਉਹਨਾਂ ਨੂੰ ਸਮਰਪਿਤ ਕਾਵਿ ਰਚਨਾ ਆਪ ਜੀ ਦੇ ਸਨਮੁਖ ਰੱਖਣ ਲੱਗੇ ਆਂ। ਸਭ ਤੋਂ ਪਹਿਲਾਂ ਕਲਗੀ ਵਾਲੇ ਪਾਤਸ਼ਾਹ ਦੀ ਬਖਸ਼ੀ ਹੋਈ ਫਤਿਹ ਬੁਲੰਦ ਕਰੀਏ। ਗੱਜ ਕੇ ਗਜਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 2 june 1984 ਨੂੰ ਆ ਕੇ ਸੈਂਟਰ ਸਰਕਾਰ ਦੇ ਹੁਕਮ ਦੇ ਨਾਲ ਫੌਜਾਂ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਘੇਰਿਆ ਹੈ। ਮਰ ਜੀਵੜੇ ਜਿਹੜੇ ਆਪਣਾ ਆਪ ਕੌਮ ਤੋਂ ਕੁਰਬਾਨ ਕਰਨ ਵਾਸਤੇ ਹਰ ਵੇਲੇ ਤਤਪਰ ਰਹਿੰਦੇ ਸਨ, ਆਪਣੇ ਮਹਾਨ ਯੋਧੇ ਦਮਦਮੀ ਟਕਸਾਲ ਦੇ ਮੁਖੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਅਗਵਾਈ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਪਾਵਨ ਧਰਤੀ ਉੱਤੇ ਆਪਣਾ ਆਪ ਸਮਰਪਿਤ ਕਰਨ ਵਾਸਤੇ, ਕੌਮ ਦੀ ਕੁਰਬਾਨੀ ਕਰਨ ਵਾਸਤੇ ਬੈਠੇ ਹੋਏ ਨੇ। ਜਦੋਂ ਆਖਰਕਾਰ ਫੌਜਾਂ ਨੇ ਆਪਣਾ ਪੂਰਾ ਟਿੱਲ ਲਾ ਲਿਆ, ਕੋਈ ਵਾਹ ਨਾ ਜਾਂਦੀ ਵੇਖ ਕੇ ਟੈਂਕਾਂ ਤੇ ਤੋਪਾਂ ਦੇ ਨਾਲ ਸ੍ਰੀ ਅਕਾਲ ਤਖਤ ਨੂੰ ਨਾਸਤੋ ਨਾਬੂਦ ਕਰਨ ਵਾਸਤੇ ਹਮਲਾ ਕਰ ਦਿੱਤਾ ਹੈ। ਇੱਧਰ 6 ਜੂਨ ਵਾਲੇ ਦਿਨ ਮਰ ਜੀਵੜੇ ਸੂਰਮਿਆਂ ਨੇ ਆਪਣੀ ਆਹੂਤੀ, ਆਪਣਾ ਆਪ ਕੌਮ ਤੋਂ ਕੁਰਬਾਨ ਕਰਨ ਵਾਸਤੇ ਇੱਕ ਗੁਰਮਤਾ ਕੀਤਾ ਹੈ ਕਿ ਸੂਰਮਿਓ, ਜਿਉਂਦੀ ਜਾਨ ਉਸ ਅਕਾਲ ਪੁਰਖ ਪਰਮਾਤਮਾ ਨੂੰ ਸਮਰਪਿਤ ਹੋਣਾ ਹੈ, ਮਰ ਕੇ ਅਮਰ ਪਦਵੀ ਪ੍ਰਾਪਤ ਹੋਵੇਗੀ। ਆਓ ਆਖਰੀ ਵਾਰੀ ਆਈ ਹੋਈ ਫੌਜ ਦੇ ਦੰਦ ਖੱਟੇ ਕਰਕੇ, ਆਪਣਾ ਆਪ ਕੁਰਬਾਨ ਕਰਕੇ, ਅਮਰ ਸ਼ਹੀਦੀਆਂ ਪ੍ਰਾਪਤ ਕਰਕੇ ਆਪਣੇ ਧਰਮ ਨੂੰ, ਆਪਣੇ ਇਸ਼ਟ ਨੂੰ ਬਚਾਉਣ ਵਾਸਤੇ ਕੁਰਬਾਨ ਹੋ ਜਾਈਏ। ਦੁਨੀਆ ਦੇ ਲੋਕ ਯਾਦ ਕਰਿਆ ਕਰਨਗੇ। ਉਸ ਵੇਲੇ ਦੇ ਵਾਰਤਾਲਾਪ ਨੂੰ ਮੇਰੇ ਨਾਲ ਦੇ ਸਾਥੀ ਭਾਈ ਅਨਮੋਲਪ੍ਰੀਤ ਸਿੰਘ, ਭਾਈ ਜਸਨਪ੍ਰੀਤ ਸਿੰਘ, ਸਕੇ ਭਰਾਵਾਂ ਦੀ ਜੋੜੀ, ਦਾਸ ਭਾਈ ਰਜਿੰਦਰ ਸਿੰਘ ਪਮਾਲ ਦਾ ਕਵੀਸ਼ਰੀ ਜਥਾ ਆਪ ਜੀ ਦੇ ਕਰ ਕਮਲਾਂ 'ਚ ਬੇਨਤੀ ਹੈ, ਇਉਂ ਕਰਦਾ ਹੈ।
ਸੁਣ ਲਲਕਾਰ ਝੱਟ ਸਿੰਘ ਸੂਰਮੇ ਹੋ ਗਏ ਤਿਆਰ ਜੀ। ਗੋਲੀ ਸਿੱਕਾ ਚੱਕ AK-47 ਹੱਥਾਂ 'ਚ ਉਲਾਰ ਜੀ।
ਮੋਰਚੇ ਸੰਭਾਲੇ ਸਿੰਘਾਂ ਆਪੋ ਆਪਣੇ ਜੀ ਆਇਆ ਕਹਿਣ ਲਈ। ਦਿੱਲੀ ਦੇ ਹਾਕਮਾਂ ਨੇ ਭਾਜੀ ਚਾੜ੍ਹਤੀ ਤੇ ਨਿਆਉਂਦਾ ਲੈਣ ਲਈ।
ਓ ਮੱਲਿਆ ਚੁਫੇਰਾ ਗੁਰੂ ਦਰਬਾਰ ਦਾ ਟੈਂਕਾਂ ਤੋਪਾਂ ਬੀੜ ਕੇ, ਭੰਨਣਾ ਹੈ ਮੂੰਹ ਦਿੱਲੀ ਸਰਕਾਰ ਦਾ ਗੋਲੀਆਂ ਨਾਲ ਚੀਰ ਕੇ।
ਖਾਲਸਾ ਸਜਾਇਆ ਐਸਾ ਗੁਰੂ ਦਸਵੇਂ ਜ਼ੁਲਮ ਨਾ ਸਹਿਣ ਲਈ।
ਦਿੱਲੀ ਦਿਆਂ ਹਾਕਮਾਂ ਨੇ ਭਾਜੀ ਚਾੜ੍ਹਤੀ ਤੇ ਨਿਆਉਂਦਾ ਲੈਣ ਲਈ।
ਓ ਜਨਰਲ ਸ਼ਬੇਗ ਸਿੰਘ ਮੋਰਚੇ ਬਣਾਏ ਜੁਗਤੀ ਦੇ ਨਾਲ ਸੀ। ਬੀੜੀਆਂ ਮਸ਼ੀਨ ਗੰਨਾਂ ਚਾਰੇ ਪਾਸੇ ਸੀ, ਕਰਤੀ ਕਮਾਲ ਜੀ।
ਬਾਬਾ ਠਾਰਾ ਸਿੰਘ ਜਿਹੇ ਦਲੇਰ ਸੂਰਮੇ ਫੌਜੀਆਂ ਨਾਲ ਖਹਿਣ ਲਈ। ਦਿੱਲੀ ਦਿਆਂ ਹਾਕਮਾਂ ਨੇ ਭਾਜੀ ਚਾੜ੍ਹਤੀ ਤੇ ਨਿਆਉਂਦਾ ਲੈਣ ਲਈ।
ਓ ਭਾਈ ਅਮਰੀਕ ਸਿੰਘ ਬਲੀ ਸੂਰਮੇ, ਭਾਈ ਅਮਰੀਕ ਸਿੰਘ ਬਲੀ ਸੂਰਮੇ ਸੰਤਾਂ ਦੇ ਨਾਲ ਸੀ। ਹੱਸ ਹੱਸ ਮੌਤ ਨੂੰ ਵਰਨ ਵਾਸਤੇ ਮਨ 'ਚ ਖਿਆਲ ਸੀ।
GPM ਗੰਨਾਂ ਬੀੜ ਬਹਿ ਗਏ ਸੂਰਮੇ ਸ਼ਿਸ਼ਤਾਂ ਦੇ ਲੈਣ ਲਈ। ਦਿੱਲੀ ਦਿਆਂ ਹਾਕਮਾਂ ਨੇ ਭਾਜੀ ਚਾੜ੍ਹਤੀ ਤੇ ਨਿਆਉਂਦਾ ਲੈਣ ਲਈ।
ਓ ਅੱਖਾਂ ਵਿੱਚ ਅੱਗ ਡੋਲੇ ਸੀ ਫਰਕਦੇ ਯੋਧਿਆਂ ਜਵਾਨਾਂ ਦੇ। ਸੱਥਰ ਵਿਛਾਉਣੇ ਚੜ੍ਹ ਆਈ ਫੌਜ ਦੇ ਦਿਲੀਂ ਅਰਮਾਨਾਂ ਦੇ।
ਵੇਖੇ ਗਹਿਰੀ ਅੱਖ ਨਾਲ ਗੁਰੂ ਘਰ ਨੂੰ ਨਾ ਜਿਉਂਦੇ ਰਹਿਣ ਲਈ। ਦਿੱਲੀ ਦਿਆਂ ਹਾਕਮਾਂ ਨੇ ਭਾਜੀ ਚਾੜ੍ਹਤੀ ਤੇ ਨਿਆਉਂਦਾ ਲੈਣ ਲਈ।
ਓ ਤਖਤ ਅਕਾਲ ਦਾ ਜੋ ਢਾਹੁਣ ਆਏ ਨੇ ਜਿਉਂਦੇ ਦੇਣੇ ਜਾਨ ਨਾ। ਝੂਠ ਨਹੀਂ ਜਿਉਂਦਾ ਕਦੇ ਰਹਿ ਸਕਦਾ ਸੱਚ ਦੇ ਸਮਾਨ ਨਾ।
ਰਾਜ ਪਮਾਲ ਦੀ ਕਲਮ ਲਿਖਦੀ ਸਦਾ ਸੱਚ ਕਹਿਣ ਲਈ। ਦਿੱਲੀ ਦਿਆਂ ਹਾਕਮਾਂ ਨੇ
ਭਾਜੀ ਚਾੜ੍ਹਤੀ ਤੇ ਨਿਆਉਂਦਾ ਲੈਣ ਲਈ।